ਪਾਤਸ਼ਾਹ ਜੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਫਿਰ ਵਾਪਸ ਆਪਣੇ ਮਹਿਲਾਂ ਵਿਖੇ ਪਹੁੰਚੇ ਹੋ। ਮੇਰੇ ਪਾਤਸ਼ਾਹ ਜੀ, ਆਪ ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ, ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਮੇਰੇ ਪਾਤਸ਼ਾਹ ਜੀ, ਸਮੂਹ ਸੰਗਤਾਂ ਦੇ ਅੰਗ ਸੰਗ ਹੋਣਾ, ਔਖੀ ਘੜੀ ਨਾ ਦੇਖਣ।
ਅੱਜ ਸਤਿਗੁਰੂ ਗੁਰੂ ਸ਼੍ਰੀ ਹਰਿ ਰਾਏ ਸਾਹਿਬ ਜੀ ਦਾ ਪ੍ਰਕਾਸ਼ ਦਿਵਸ ਮਨਾਇਆ ਜਾ ਰਿਹਾ। ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਪਿੰਡ ਫੂਲ ਤੋਂ ਪੇਵੇ ਆਪਣੇ ਰੋ- ਰੋਪੜ ਤੱਕ ਇਹ ਨਗਰ ਕੀਰਤਨ ਜਾਵੇਗਾ। ਅੱਜ ਦੇ ਦਿਨ ਦਾ ਮੈਸੇਜ ਹੈ ਕਿ ਗੁਰੂ ਹਰਿ ਸਾਹਿਬ ਇੰਨੇ ਦਿਆਲੂ ਸਨ, ਇੰਨੇ ਦਇਆਵਾਨ ਸਨ ਕਿ ਉਹ ਇੱਕ ਕੰਡੇ ਦਾ ਦੁੱਖ ਵੀ ਨਹੀਂ ਸੀ ਸਹਾਰ ਸਕਦੇ। ਔਰ ਗੁਰੂ ਹਰਿ ਸਾਹਿਬ ਇੱਕ ਉਹ ਸਤਿਗੁਰੂ ਪਾਤਸ਼ਾਹ ਸਨ ਜਿਨ੍ਹਾਂ ਨੇ ਪ੍ਰਣ ਕੀਤਾ ਸੀ ਕਿ ਉਹ ਬਾਦਸ਼ਾਹ ਔਰੰਗਜ਼ੇਬ ਦੇ ਮੱਥੇ ਨਹੀਂ ਲੱਗਣਗੇ, ਔਰ ਲੱਗੇ ਵੀ ਨਹੀਂ। ਉਹਨਾਂ ਨੇ ਦੁਨੀਆ ਨੂੰ ਮੈਸੇਜ ਦਿੱਤਾ ਕਿ ਪਿਆਰ ਹੀ ਜ਼ਿੰਦਗੀ ਹੈ ਤੇ ਪਿਆਰ ਹੀ ਭਗਤੀ ਹੈ। ਜਨਤਾ ਨੂੰ ਪਿਆਰ ਕਰਨ ਵਾਲਾ, ਪਰਮੇਸ਼ਰ ਦੀ ਲੁਕਾਈ ਨੂੰ ਪਿਆਰ ਕਰਨ ਵਾਲਾ ਹੀ ਪਰਮੇਸ਼ਰ ਨੂੰ ਮਿਲ ਸਕਦਾ। ਉਹਨਾਂ ਦਾ ਇਹ ਮੈਸੇਜ ਸੀ ਕਿ ਸਾਰੀ ਦੁਨੀਆ ਇੱਕ ਕਿਉਂ ਨਹੀਂ ਹੋ ਜਾਂਦੀ। ਮਹਾਰਾਜ ਸ- ਸੱਤਵੇਂ ਪਾਤਸ਼ਾਹ ਗੁਰੂ ਹਰਿ ਸਾਹਿਬ ਆਪਣੀ ਮਿਸਾਲ ਆਪ ਸਨ, ਜਿਨ੍ਹਾਂ ਨੂੰ ਮਾਣ ਪ੍ਰਾਪਤ ਹੋਇਆ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਗੁਰਤਾ ਗੁਰਗੱਦੀ ਪੁੱਤਰ ਨੂੰ ਦਾਨ ਦੇ ਕੇ ਗੁਰਤਾ ਗੁਰਗੱਦੀ ਦੀ ਬਖਸ਼ਿਸ਼ ਸ਼੍ਰੀ ਗੁਰੂ ਹਰਿਰਾਏ ਸਾਹਿਬ ਤੇ ਕਰ ਗਿਆ ਸਨ, ਪੋਤੇ ਤੇ ਕਰ ਗਿਆ ਸਨ। ਸ਼੍ਰੀ ਗੁਰੂ ਹਰਿਰਾਏ ਸਾਹਿਬ ਸੱਤਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੋਤਾ ਜੀ ਲੱਗਦੇ ਸਨ। ਗੁਰੂ ਹਰਿਰਾਏ ਸਾਹਿਬ ਨੇ ਅੱਗੇ ਇਸ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਛੋਟਾ ਵੱਡਾ ਨਹੀਂ ਵੇਖਿਆ, ਪਰ ਤਖਤੇ ਰਾਜਾ ਸੋ ਬਹੇ ਜੋ ਤਖਤੇ ਲਾਇਕ ਹੋਈ। ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਰਾਮ ਰਾਏ, ਜਿਨ੍ਹਾਂ ਨੇ ਗੁਰਬਾਣੀ ਦੀ ਇੱਕ ਤੁਕ ਵੀ ਗੁਰੂ ਗ੍ਰੰਥ ਸਾਹਿਬ ਦੇ ਆਸ਼ੇ ਦੇ ਮੁਤਾਬਕ ਸਮੇਂ ਦੀ ਹਕੂਮਤ ਤੋਂ ਡਰਦੇ ਬਾਦਸ਼ਾਹ ਔਰੰਗਜ਼ੇਬ ਨੇ ਕਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸਲਾਮ ਦੀ ਨਿਰਾਦਰੀ ਕੀਤੀ ਹੈ, ਤਾਂ ਇੱਕ ਥਾਂ ਲਿਖਿਆ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਤਾਂ ਸ਼ਾਹੀ ਹਕੂਮਤ ਦੇ ਡਰ ਥੱਲੇ ਆ ਗਏ। ਬਾਬਾ ਰਾਮ ਰਾਏ ਨੇ ਕਿਹਾ ਸੀ ਕਿ ਬਾਦਸ਼ਾਹ ਨੂੰ ਐਵੇਂ ਕਿਸੇ ਨੇ ਗੁੰਮਰਾਹ ਕੀਤਾ, ਉੱਥੇ ਮਿੱਟੀ ਮੁਸਲਮਾਨ ਕੀ ਨਹੀਂ ਸਗੋਂ ਮਿੱਟੀ ਬੇਈਮਾਨ ਕੀ ਲਿਖਿਆ ਹੋਇਆ। ਬਾਣੀ ਦਾ ਇੱਕ ਅੱਖਰ ਬਦਲਣ ਕਰਕੇ ਗੁਰੂ ਹਰ ਹਰ ਹਰਿਰਾਏ ਸਾਹਿਬ ਨੇ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਰਾਮ ਰਾਏ ਨੂੰ ਗਲ ਨਾਲ ਨਹੀਂ ਸੀ ਲਾਇਆ, ਆਖਿਆ ਸਾਡੇ ਮੱਥੇ ਨਾ ਲੱਗ ਕਿਉਂਕਿ ਤੂੰ ਗੁਰਬਾਣੀ ਦੀ ਤੁਕ ਬਦਲ ਦਿੱਤੀ ਹੈ। ਇਹ ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਬਾਬਾ ਰਾਮ ਰਾਏ ਨੂੰ ਗੁਰਤਾ ਗੁਰਗੱਦੀ ਨਾ ਦੇ ਕੇ ਛੋਟੇ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਮਹਾਰਾਜ, ਜਿਨ੍ਹਾਂ ਦੀ ਸਰੀਰਕ ਉਮਰ ਉਸ ਸਮੇਂ ਬੜੀ ਛੋਟੀ ਸੀ, ਪੰਜ ਸਾਲ ਕੁਝ ਮਹੀਨੇ ਸੀ, ਉਹਨਾਂ ਨੂੰ ਗੁਰਤਾ ਗੁਰਗੱਦੀ ਦੇ ਕੇ ਆਪ ਨਿਰੰਕਾਰ ਦੇ ਦੇਸ਼ ਨੂੰ ਚਲੇ ਗਏ। ਅੱਜ ਦੇ ਦਾ ਮੈਸੇਜ ਸਾਨੂੰ ਸਿਖਾਉਂਦਾ ਕਿ ਕਾਬਲੀਅਤ ਦੇ ਰਾਹ ਵਿੱਚ ਛੋਟਾ ਤੇ ਵੱਡਾ ਨਹੀਂ ਵੇਖਿਆ ਜਾਂਦਾ। ਕੋਈ ਛੋਟਾ ਵੀ, ਮਾਫ ਕਰਨਾ, ਕਿ ਜਿੱਥੇ ਜੇ ਕੁਆਲਿਟੀ ਰੱਖਦਾ ਤਾਂ ਉਹ ਵੱਡੇ ਤੋਂ ਸਮਝਦਾਰ ਹੈ। ਸੋ ਅੱਜ ਦੇ ਦਿਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਵਸ ਮਨਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਮਨ ਜੀ ਚਾਉ ਚਾਉ ਹੋ ਗਿਆ, ਮੇਰੇ ਮਨ ਜੀ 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 ਚਾਉ ਹੋ ਗਿਆ, ਮੇਰੇ ਮਨ ਜੀ।
ਦਰਸ਼ਨ ਸਾਹਿਬਾ ਤੇਰਾ ਦੇਖ ਦੇਖ ਜੀਵਾਂ, ਦਰਸ਼ਨ ਸਾਹਿਬਾ ਤੇਰਾ ਮੈਂ ਦੇਖ ਦੇਖ ਜੀਵਾਂ, ਦਰਸ਼ਨ ਸਾਹਿਬਾ ਤੇਰਾ ਮੈਂ ਦੇਖ ਦੇਖ ਜੀਵਾਂ, ਦਰਸ਼ਨ ਸਾਹਿਬਾ ਤੇਰਾ ਮੈਂ ਦੇਖ ਦੇਖ ਜੀਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਸੰਤ ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲਿਆਂ ਦੀ ਸਰਪ੍ਰਸਤੀ ਹੇਠ ਇੱਕ ਨਗਰ ਕੀਰਤਨ ਰੋਪੜ ਸ਼ਹਿਰ ਵਿਖੇ ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਤੋਂ ਨਿਕਲ ਰਿਹਾ ਹੈ। ਸਮੂਹ ਸੰਗਤਾਂ ਨੂੰ ਨਗਰ ਕੀਰਤਨ ਦੀ ਲੱਖ ਲੱਖ ਵਧਾਈ ਹੋਵੇ। ਨਾਲੇ ਬੇਨਤੀ ਕੀਤੀ ਜਾਂਦੀ ਸੰਗਤ ਨੂੰ, ਸੱਤਵੇਂ ਪਾਤਸ਼ਾਹ ਨੇ ਜੋ ਪ੍ਰਚਾਰ ਕੀਤਾ ਸਰਬੱਤ ਦੇ ਭਲੇ ਦਾ, ਸਭ ਨਾਲ ਪ੍ਰੇਮ ਕਰਨ ਦਾ, ਉਹੀ ਸੰਦੇਸ਼ਾ ਇਸ ਨਗਰ ਕੀਰਤਨ ਦਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਨਗਰ ਕੀਰਤਨ ਆਪ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਰੋਪੜ ਤੋਂ ਸੱਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਪ੍ਰਕਾਸ਼ ਦਿਵਸ ਨੂੰ ਮੁੱਖ ਰੱਖ ਕੇ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਅਤੇ ਸੰਤ ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲਿਆਂ ਦੇ ਪਾਵਨ ਸਥਾਨ ਤੋਂ ਰੋਪੜ, ਰੈਲੋਂ, ਸਮਰਾਲਾ, ਅਲੱਗ-ਅਲੱਗ ਪਿੰਡਾਂ 'ਚ ਹੁੰਦਾ ਹੋਇਆ ਆਪਣੇ ਅਗਲੇ ਪੜਾਅ ਵੱਲ ਵਧਦਾ ਜਾ ਰਿਹਾ ਹੈ। ਇਸ ਨਗਰ ਕੀਰਤਨ ਦਾ ਮੁੱਖ ਉਦੇਸ਼ ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਆਓ ਮਿਲ ਗੁਰ ਸਿੱਖ, ਆਓ ਮਿਲ ਆਓ ਮੇਰੇ ਗੁਰ ਕੇ ਪਿਆਰੇ। ਆਓ ਆਪਾਂ ਸਾਰੇ ਹੀ ਇਸ ਮਹਾਨ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਗੁਰੂ ਨਾਨਕ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, Waho Gurbani channel ਦਾ ਇਸ ਨਗਰ ਕੀਰਤਨ ਦਾ ਜਿਹੜੇ ਲਾਈਵ ਕਵਰੇਜ ਕਰ ਰਹੇ ਹਨ ਬਾਬਾ ਕਰਮਜੀਤ ਸਿੰਘ ਵੱਲੋਂ ਤੇ ਦਾਸ ਭਾਈ ਲਾਲ ਸਿੰਘ ਵੱਲੋਂ, ਸਮੂਹ ਸੰਗਤਾਂ ਵੱਲੋਂ ਉਹਨਾਂ ਦਾ ਲੱਖ ਲੱਖ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਰਜਨ ਸਿੰਘ। ਇਹ ਮਹਾਨਗਰ ਕੀਰਤਨ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖ ਕੇ ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਤੋਂ ਨਗਰ ਕੀਰਤਨ ਆਰੰਭ ਹੋਇਆ ਹੈ, ਜੋ ਖੈਰਾਬਾਦ ਤੋਂ ਹੁਣ ਪਿੰਡ ਸਮਰਾਲਾ, ਫਿਰ ਰੈਲੋਂ ਰੈਲੋ ਰੋਡ ਤੋਂ ਹੁੰਦਾ ਹੋਇਆ ਹਸਪਤਾਲ ਰੋਡ ਤੋਂ ਬੇਲਾ ਚੌਂਕ, ਬੇਲਾ ਚੌਂਕ ਤੋਂ ਪਰਮਾਰ ਹਸਪਤਾਲ, ਸਰਜੀਤ ਹਸਪਤਾਲ ਤੋਂ ਹੁੰਦਾ ਹੋਇਆ ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਵਿਖੇ ਸਮਾਪਤ ਹੋਵੇਗਾ। ਇਸ ਮਹਾਨਗਰ ਕੀਰਤਨ ਦਾ ਉਦੇਸ਼ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜਨਾ, ਅੰਮ੍ਰਿਤ ਛਕਣਾ, ਗੁਰੂ ਵਾਲੇ ਬਣਨਾ ਤੇ ਪਿਆਰ ਦਾ ਪਿਆਰ ਤੇ ਉਦੇਸ਼ ਦੇਣਾ, ਆਪਸ ਵਿੱਚ ਭਾਈਚਾਰਾ ਪ੍ਰੇਮ ਵਧਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਭ ਤੋਂ ਪਹਿਲਾਂ ਰੋਪੜ ਦੀ ਸਮੂਹ ਸੰਗਤ ਅਤੇ ਸੰਤ ਕਰਮ ਸਿੰਘ ਅਕੈਡਮੀ ਵੱਲੋਂ ਸੰਤ ਬਾਬਾ ਮਾਨ ਸਿੰਘ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਕਿ ਉਹਨਾਂ ਨੇ ਸੰਗਤ ਦੇ ਉੱਤੇ ਇੰਨਾ ਬੜਾ ਮਹਾਨ ਨਗਰ ਕੀਰਤਨ ਕੱਢ ਕੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਮਹਾਂਪੁਰਸ਼ਾਂ ਨੂੰ ਪਰਮਾਤਮਾ ਲੰਮੀ ਉਮਰ ਬਖਸ਼ੇ। ਇਹਨਾਂ ਦੇ ਦੁਆਰਾ ਚਲਾਈ ਹੋਈ ਸੰਤ ਕਰਮ ਸਿੰਘ ਅਕੈਡਮੀ ਸ਼ਾਮਪੁਰਾ ਰੋਪੜ ਵਿਖੇ ਬੱਚਿਆਂ ਨੂੰ ਉੱਚ ਸਿੱਖਿਆ ਦਿੱਤੀ ਜਾਂਦੀ ਹੈ। ਇੱਥੋਂ ਦੇ ਪੜ੍ਹੇ ਹੋਏ ਬੱਚੇ Doctor, engineer, army force, air force ਦੇ ਵਿੱਚ ਉੱਚੀਆਂ ਉੱਚੀਆਂ ਪੋਸਟਾਂ ਦੇ ਉੱਤੇ ਜਾ ਕੇ ਦੇਸ਼ ਦੀ ਸੇਵਾ ਕਰ ਰਹੇ। ਮਹਾਂਪੁਰਸ਼ਾਂ ਵੱਲੋਂ ਚਲਾਈ ਗਈ ਅਕੈਡਮੀ ਸਾਡੇ ਇਲਾਕੇ ਦੇ ਉੱਤੇ ਬਹੁਤ ਹੀ ਵੱਡਾ ਪਰਉਪਕਾਰ ਹੈ। ਇੱਥੇ ਗਰੀਬ ਬੱਚਿਆਂ ਨੂੰ ਫ੍ਰੀ ਸਿੱਖਿਆ ਦਿੱਤੀ ਜਾਂਦੀ ਹੈ ਅਤੇ ਇਲਾਕੇ ਦੇ ਕਿਸੇ ਵੀ ਬੱਚੇ ਨਾਲ ਬੱਚੇ ਨੂੰ ਉੱਚ ਸਿੱਖਿਆ ਦੇ ਕੇ ਦੇਸ਼ ਦੀ ਸੇਵਾ ਕਰਨ ਵਾਸਤੇ ਭੇਜਿਆ ਜਾਂਦਾ ਹੈ। ਅਸੀਂ ਸੰਤ ਕਰਮ ਸਿੰਘ ਅਕੈਡਮੀ ਵੱਲੋਂ ਮਹਾਂਪੁਰਸ਼ਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਦੀ ਲੰਬੀ ਆਯੂ ਵਾਸਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ Waho Channel ਅਤੇ ਰੋਪੜ ਟੀਵੀ ਵਨ ਦਾ, ਜਿਨ੍ਹਾਂ ਨੇ ਸਾਡੇ ਨਗਰ ਕੀਰਤਨ ਵਿੱਚ ਬੜੀ ਹੀ ਮਹਾਨ ਸੇਵਾ ਨਿਭਾਈ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।